ਦੋਸਤੋ, ਜਦੋਂ ਮੈਂ ਆਪਣੀ ਘਰਵਾਲੀ ਦੇ ਤਲਾਕ ਦੇ ਕਾਗਜ਼ਾਂ 'ਤੇ ਸਾਈਨ ਕੀਤੇ ਤਾਂ ਮੇਰੇ ਹੱਥ ਕੰਬ ਰਹੇ ਸੀ। ਮੈਂ ਉਸ ਦੀਆਂ ਅੱਖਾਂ ਵੱਲ ਵੇਖਿਆ, ਜਿਸ ਵਿੱਚ ਵਿਸ਼ਵਾਸ ਤੇ ਦੁੱਖ ਸੀ। ਮੇਰਾ ਦਿਲ ਜਿਵੇਂ ਟੁੱਟ ਗਿਆ ਹੋਵੇ। ਕੋਲ ਖੜ੍ਹੀ ਮੇਰੀ ਭੈਣ ਤੇ ਮਾਂ ਨੇ ਤਲਾਕ ਦੇ ਪੇਪਰ ਸੀਮਾ ਦੇ ਮੂੰਹ 'ਤੇ ਮਾਰੇ ਤੇ ਧੱਕੇ ਮਾਰ ਕੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ। ਉਹ ਕੁਝ ਸਮਾਂ ਦਰਵਾਜ਼ੇ 'ਤੇ ਖੜ੍ਹੀ ਰੋਂਦੀ ਰਹੀ, ਫਿਰ ਬਦਦੁਆਵਾਂ ਦਿੰਦੀ ਹੋਈ ਘਰ ਵਿੱਚੋਂ ਚਲੀ ਗਈ। ਮੈਂ ਸਾਰੀ ਰਾਤ ਇਕੱਲਾ ਬੈਠਾ ਰੋਂਦਾ ਰਿਹਾ। ਜਿਵੇਂ ਸਵੇਰ ਹੋਈ, ਮੇਰੀ ਭੈਣ ਦੀਆਂ ਚੀਕਾਂ ਨੇ ਪੂਰੇ ਘਰ ਨੂੰ ਹਿਲਾ ਦਿੱਤਾ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਨੂੰ ਜਾਣਨ ਵਾਸਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਜੇ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਜਦੋਂ ਮੈਂ ਕਮਰੇ ਵਿੱਚੋਂ ਬਾਹਰ ਆਇਆ ਤਾਂ ਸਾਹਮਣੇ ਮੇਰੀ ਭੈਣ ਖੜ੍ਹੀ ਸੀ। ਉਸਨੇ ਕਿਹਾ ਕਿ ਮਾਂ ਨੇ ਤੈਨੂੰ ਛੇਤੀ-ਛੇਤੀ ਬੁਲਾਇਆ ਹੈ। ਮੈਂ ਕਾਹਲੀ ਵਿੱਚ ਸੀ ਕਿਉਂਕਿ ਸਵੇਰੇ-ਸਵੇਰੇ ਨਾਸ਼ਤਾ ਕਰਕੇ ਮੈਂ ਕੰਮ 'ਤੇ ਜਾਣਾ ਸੀ। ਇਸ ਲਈ ਮੈਂ ਥੋੜ੍ਹਾ ਚਿੜਚਿੜੇ ਅੰਦਾਜ਼ ਵਿੱਚ ਪੁੱਛਿਆ, ਕੀ ਹੋ ਗਿਆ ਮਾਂ ਨੂੰ? ਮੈਂ ਕੁਝ ਕਹਿਣ ਹੀ ਵਾਲਾ ਸੀ, ਉਸਨੇ ਮੇਰਾ ਹੱਥ ਫੜ ਕੇ ਕਿਹਾ, ਅੰਦਰ ਆਓ, ਮੰਮੀ ਨੇ ਗੱਲ ਕਰਨੀ ਹੈ। ਮੈਂ ਕਿਹਾ, ਭੈਣੇ, ਮੈਨੂੰ ਦੇਰ ਹੋ ਰਹੀ ਹੈ, ਰਾਤ ਨੂੰ ਗੱਲ ਕਰ ਲਵਾਂਗੇ। ਇਸ ਤੋਂ ਪਹਿਲਾਂ ਕਿ ਮੈਂ ਕੁਝ ਹੋਰ ਬੋਲਦਾ, ਉਹ ਉੱਚੀ ਆਵਾਜ਼ ਵਿੱਚ ਬੋਲੀ, ਜਦੋਂ ਘਰਵਾਲੀ ਨਾਲ ਗੱਲਾਂ ਕਰਦੇ ਹੋ ਉਦੋਂ ਤੁਸੀਂ ਲੇਟ ਨਹੀਂ ਹੁੰਦੇ, ਨਾ ਕੋਈ ਦਿੱਕਤ ਆ। ਹੁਣ ਮਾਂ ਨੇ ਬੁਲਾ ਲਿਆ ਤਾਂ ਤੈਨੂੰ ਦੇਰ ਹੋਣ ਲੱਗ ਪਈ, ਚੱਲ ਮੇਰੇ ਨਾਲ। ਉਸ ਦਾ ਇਸ ਤਰ੍ਹਾਂ ਚੀਕਣਾ ਮੈਨੂੰ ਪਰੇਸ਼ਾਨ ਕਰ ਗਿਆ। ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਮੇਰੀ ਪਤਨੀ ਕਮਰੇ ਦੇ ਗੇਟ 'ਤੇ ਖੜ੍ਹੀ ਉਦਾਸ ਨਜ਼ਰਾਂ ਨਾਲ ਮੈਨੂੰ ਵੇਖ ਰਹੀ ਸੀ। ਮੈਂ ਇਸ਼ਾਰੇ ਨਾਲ ਉਸ ਨੂੰ ਸ਼ਾਂਤ ਰਹਿਣ ਲਈ ਕਿਹਾ। ਭੈਣ ਨਾਲ ਮੰਮੀ ਦੇ ਕਮਰੇ ਵਿੱਚ ਚਲਿਆ ਗਿਆ। ਅਗਲੇ ਪਲ ਮੇਰੀ ਜਾਨ ਨਿਕਲ ਗਈ। ਮੰਮੀ ਜ਼ੋਰ-ਜ਼ੋਰ ਨਾਲ ਰੋ ਰਹੀ ਸੀ। ਮੈਨੂੰ ਮੰਮੀ ਤੇ ਭੈਣ ਤੋਂ ਕੋਈ ਸ਼ਿਕਾਇਤ ਨਹੀਂ ਸੀ, ਪਰ ਉਹਨਾਂ ਦੀਆਂ ਹਰਕਤਾਂ ਨਾਲ ਮੇਰਾ ਖੂਨ ਖੌਲਦਾ ਸੀ। ਮੈਂ ਤੁਰੰਤ ਮੰਮੀ ਦੇ ਕੋਲ ਗਿਆ। ਉਹਨਾਂ ਨੂੰ ਸੰਭਾਲਦੇ ਹੋਏ ਕਿਹਾ ਕਿ ਕੀ ਹੋ ਗਿਆ ਮੰਮੀ, ਤੁਸੀਂ ਰੋ ਕਿਉਂ ਰਹੇ ਹੋ? ਸਿਹਤ ਤਾਂ ਠੀਕ ਹੈ ਨਾ ਤੁਹਾਡੀ? ਉਹ ਮੈਨੂੰ ਵੇਖ ਕੇ ਬੋਲੀ, ਤੈਨੂੰ ਮੰਮੀ ਦਾ ਖਿਆਲ ਕਦੋਂ ਤੋਂ ਆਉਣ ਲੱਗ ਪਿਆ? ਮੈਂ ਕਦੋਂ ਦੀ ਰੋ ਰਹੀ ਹਾਂ। ਉਦੋਂ ਹੀ ਮੇਰੀ ਭੈਣ ਮਨਦੀਪ ਨੇ ਤਾਅਨਾ ਮਾਰਿਆ, ਵਾਹ ਵੀਰੇ, ਮੰਮੀ ਨੂੰ ਮਿਲਣ ਦਾ ਟਾਈਮ ਹੀ ਨਹੀਂ ਆ, ਪਰ ਘਰਵਾਲੀ ਘਰਵਾਲੀ ਨਾਲ ਬੈਠਣ ਦਾ ਬਹੁਤ ਟਾਈਮ ਆ ਤੇਰੇ ਕੋਲ। ਮੈਂ ਕਿਹਾ, ਭੈਣੇ, ਕਿਰਪਾ ਕਰਕੇ ਤੁਸੀਂ ਚੁੱਪ ਹੀ ਰਹੋ, ਮੈਨੂੰ ਮੰਮੀ ਨਾਲ ਗੱਲ ਕਰਨ ਦਿਓ। ਮੰਮੀ ਨੇ ਭੈਣ ਨੂੰ ਚੁੱਪ ਕਰਨ ਲਈ ਕਿਹਾ ਤੇ ਮੈਨੂੰ ਕਹਿਣ ਲੱਗੀ, ਮੈਂ ਤੇਰੇ ਘਰਵਾਲੀ ਬਾਰੇ ਗੱਲ ਕਰਨੀ ਹੈ। ਮੈਂ ਕਈ ਦਿਨਾਂ ਤੋਂ ਵੇਖ ਰਹੀ ਹਾਂ, ਕੋਈ ਮੁੰਡਾ ਉਸ ਨੂੰ ਮਿਲਣ ਆਉਂਦਾ ਹੈ। ਕੱਲ੍ਹ ਰਾਤ ਵੀ ਉਹ ਦੇਰ ਤੱਕ ਛੱਤ 'ਤੇ ਕਿਸੇ ਨਾਲ ਗੱਲ ਕਰ ਰਹੀ ਸੀ। ਮੈਂ ਬਸ ਤੈਨੂੰ ਸਾਵਧਾਨ ਕਰ ਰਹੀ ਹਾਂ। ਇਹ ਸੁਣ ਕੇ ਮੈਂ ਹੈਰਾਨ ਰਹਿ ਗਿਆ ਤੇ ਬੋਲਿਆ, ਮੰਮੀ, ਤੁਹਾਨੂੰ ਜ਼ਰੂਰ ਕੋਈ ਗਲਤਫਹਿਮੀ ਹੋਈ ਆ। ਜਸਮੀਤ ਬਹੁਤ ਚੰਗੀ ਹੈ, ਮੇਰੇ ਨਾਲ ਵਫ਼ਾਦਾਰ ਆ। ਪਰ ਭੈਣ ਫੇਰ ਬੋਲ ਪਈ।
ਨਾ ਹੋਰ ਕੀ ਮੈਂ ਮੁੰਡਿਆਂ ਨਾਲ ਗੱਲਾਂ ਕਰਦੀ ਆਂ? ਮੈਂ ਗੁੱਸੇ ਵਿੱਚ ਆਪਣੀ ਭੈਣ ਨੂੰ ਕਿਹਾ ਕਿ ਤੁਸੀਂ ਕਮਰੇ 'ਚੋਂ ਬਾਹਰ ਜਾਓ। ਮੰਮੀ ਨੇ ਮੈਨੂੰ ਝਿੜਕਦੇ ਹੋਏ, ਆਪਣੀ ਵੱਡੀ ਭੈਣ ਨਾਲ ਬਦਤਮੀਜ਼ੀ ਨਾ ਕਰ। ਜੋ ਸੱਚ ਸੀ ਮੈਂ ਤੈਨੂੰ ਦੱਸ ਦਿੱਤਾ, ਹੁਣ ਮੰਨਣਾ ਜਾਂ ਨਾ ਮੰਨਣਾ ਇਹ ਤੇਰੇ ਹੱਥ ਹੈ। ਮੈਂ ਚੁੱਪਚਾਪ ਉੱਠ ਕੇ ਕਮਰੇ 'ਚੋਂ ਬਾਹਰ ਆ ਗਿਆ। ਮੇਰੇ ਕਮਰੇ ਦਾ ਗੇਟ ਬੰਦ ਸੀ। ਜਾਂਦੇ-ਜਾਂਦੇ ਇੱਕ ਪਲ ਲਈ ਸੋਚਿਆ, ਜਸਮੀਤ ਨੇ ਗੇਟ ਬੰਦ ਕਿਉਂ ਕੀਤਾ? ਕੀ ਸੱਚਮੁੱਚ ਉਹ ਕਿਸੇ ਨਾਲ ਗੱਲਾਂ ਕਰਦੀ ਹੈ? ਉਦੋਂ ਹੀ ਮੇਰਾ ਮੋਬਾਈਲ ਫੋਨ ਵੱਜਿਆ। ਮੈਂ ਵੇਖਿਆ ਤਾਂ ਜਸਮੀਤ ਦਾ ਫੋਨ ਸੀ। ਮਤਲਬ ਉਹ ਕਿਸੇ ਨਾਲ ਗੱਲ ਨਹੀਂ ਕਰ ਰਹੀ ਸੀ, ਸਗੋਂ ਮੰਮੀ ਤੇ ਭੈਣ ਕਰਕੇ ਕਮਰੇ ਦਾ ਗੇਟ ਬੰਦ ਕੀਤਾ ਸੀ। ਮੈਂ ਫੋਨ ਚੱਕਿਆ ਤਾਂ ਉਸ ਦੀ ਘਬਰਾਈ ਹੋਈ ਆਵਾਜ਼ ਆਈ ਕਿ ਗੁਰਜੀਤ, ਸਭ ਠੀਕ ਹੈ? ਮੰਮੀ ਨੇ ਕਿਉਂ ਬੁਲਾਇਆ ਸੀ ਤੇ ਦੀਦੀ ਕੀ ਕਹਿ ਰਹੀ ਸੀ? ਮੈਂ ਉਸ ਨੂੰ ਕਿਹਾ, ਤੈਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ ਆ। ਤੈਨੂੰ ਕਿੰਨੀ ਵਾਰ ਸਮਝਾਇਆ ਮੰਮੀ ਤੇ ਭੈਣ ਦੀ ਥੋੜ੍ਹੀ ਸੇਵਾ ਕਰ ਲਿਆ ਕਰ। ਉਹ ਉਮਰ ਅਤੇ ਰਿਸ਼ਤੇ ਵਿੱਚ ਤੇਰੇ ਤੋਂ ਵੱਡੀਆਂ ਨੇ, ਤੇਰਾ ਕੁਝ ਨਹੀਂ ਜਾਵੇਗਾ। ਉਸਨੇ ਤੁਰੰਤ ਕਿਹਾ, ਜੇ ਕੋਈ ਗੱਲ ਹੈ ਤਾਂ ਮੈਨੂੰ ਦੱਸੋ, ਮੈਂ ਕਰ ਲਵਾਂਗੀ। ਮੈਂ ਕਿਹਾ, ਫਿਲਹਾਲ ਤੂੰ ਆਪਣੇ ਕਮਰੇ ਵਿੱਚ ਰਹਿ, ਦੁਪਹਿਰ ਦਾ ਖਾਣਾ ਤੇ ਘਰ ਦੀ ਸਫਾਈ ਵੇਖ ਲਵੀਂ। ਉਹਨਾਂ ਨਾਲ ਬੇਕਾਰ ਦੀਆਂ ਗੱਲਾਂ ਨਾ ਕਰੀਂ। ਜੇ ਉਹ ਕੋਈ ਤਾਨਾ ਮਿਹਣਾ ਮਾਰਨ ਤਾਂ ਚੁੱਪ ਰਹੀਂ, ਘਰ ਦਾ ਮਾਹੌਲ ਖਰਾਬ ਨਹੀਂ ਕਰਨਾ। ਮੇਰੀ ਗੱਲ ਸੁਣ ਕੇ ਜਸਮੀਤ ਬੋਲੀ, ਠੀਕ ਆ, ਤੁਸੀਂ ਆਰਾਮ ਨਾਲ ਜਾਓ, ਮੈਂ ਕੋਈ ਗਲਤੀ ਨਹੀਂ ਕਰਾਂਗੀ। ਮੈਂ ਜਵਾਬ ਦਿੱਤੇ ਬਿਨਾਂ ਮੋਬਾਈਲ ਬੰਦ ਕਰ ਦਿੱਤਾ। ਮੈਨੂੰ ਪਤਾ ਸੀ ਕਿ ਮੇਰੇ ਘਰ ਵਾਲੀ ਕੋਈ ਗਲਤੀ ਨਹੀਂ ਕਰ ਸਕਦੀ। ਪਰ ਮੰਮੀ ਤੇ ਦੀਦੀ ਝੂਠ ਕਿਉਂ ਬੋਲਣਗੀਆਂ, ਇਹ ਸੋਚ ਕੇ ਮੇਰਾ ਮਨ ਉਲਝਿਆ ਹੋਇਆ ਸੀ। ਸਾਰੇ ਰਸਤੇ ਮੈਂ ਇਸੇ ਉਲਝਣ ਵਿੱਚ ਸੀ। ਦਫ਼ਤਰ ਪਹੁੰਚ ਕੇ ਵੀ ਮੇਰਾ ਦਿਮਾਗ ਇਹਨਾਂ ਗੱਲਾਂ ਵਿੱਚ ਫਸਿਆ ਹੋਇਆ ਸੀ। ਉਦੋਂ ਹੀ ਇੱਕ ਸਾਥੀ ਨੇ ਮੇਰੇ ਮੋਢੇ 'ਤੇ ਹੱਥ ਰੱਖ ਕੇ ਕਿਹਾ, ਕਿੱਥੇ ਗਵਾਚ ਗਏ ਹੋ ਗੁਰਜੀਤ? ਸਰ ਕਦੋਂ ਦੇ ਬੁਲਾ ਰਹੇ ਆ ਤੁਹਾਨੂੰ ਸਰ। ਮੈਂ ਹੈਰਾਨੀ ਨਾਲ ਪੁੱਛਿਆ, ਕਿਉਂ, ਕੀ ਹੋਇਆ, ਸਭ ਠੀਕ ਤਾਂ ਹੈ? ਉਸਨੇ ਕਿਹਾ, ਤੁਸੀਂ ਦੋ ਵਾਰ ਕੰਮ ਖਰਾਬ ਕਰ ਦਿੱਤਾ, ਸਰ ਕਦੋਂ ਦੇ ਵੇਖ ਰਹੇ ਨੇ, ਹੁਣ ਜਾ ਕੇ ਉਹਨਾਂ ਨੂੰ ਮਿਲ ਲਵੋ। ਇਹ ਸੁਣ ਕੇ ਮੇਰੀ ਪਰੇਸ਼ਾਨੀ ਹੋਰ ਵਧ ਗਈ। ਮੈਂ ਖੁਦ ਨੂੰ ਸੰਭਾਲਿਆ ਤੇ ਸਰ ਦੇ ਕੈਬਨ ਵੱਲ ਵਧਿਆ। ਗੇਟ ਖੜਕਾ ਕੇ ਅੰਦਰ ਗਿਆ ਤਾਂ ਸਰ ਸਾਹਮਣੇ ਬੈਠੇ ਸੀ। ਮੈਂ ਸਤਿ ਸ਼੍ਰੀ ਅਕਾਲ ਬੁਲਾਈ ਤੇ ਉਹ ਬੋਲੇ, ਕਿੱਥੇ ਗੁੰਮ ਆ ਗੁਰਜੀਤ? ਇੱਥੇ ਕੰਮ ਕਰਨ ਆਉਂਦੇ ਹੋ ਜਾਂ ਘਰ ਦੀਆਂ ਉਲਝਣਾਂ ਲੈ ਕੇ? ਸਰ ਨੇ ਮੈਨੂੰ ਕਿਹਾ, ਤੂੰ ਕੰਮ 'ਤੇ ਧਿਆਨ ਦੇ। ਪਿਛਲੀ ਵਾਰ ਵੀ ਤੂੰ ਦੋ ਵਾਰੀ ਕੰਮ ਖਰਾਬ ਕਰ ਦਿੱਤਾ ਸੀ, ਇਸ ਵਾਰ ਫਿਰ ਉਹੀ ਹੋ ਰਿਹਾ ਹੈ। ਫਿਰ ਬਾਅਦ ਵਿੱਚ ਮਸਲੇ ਬਣ ਜਾਂਦੇ ਨੇ। ਤੂੰ ਕਿੰਨਾ ਕੰਮ ਖਰਾਬ ਕਰ ਦਿੱਤਾ ਹੈ। ਮੈਂ ਕਿਹਾ, ਸਰ, ਮੈਂ ਮਾਫ਼ੀ ਚਾਹੁੰਦਾ ਹਾਂ, ਅੱਗੇ ਤੋਂ ਮੈਂ ਧਿਆਨ ਰੱਖਾਂਗਾ। ਉਹ ਬੋਲੇ, ਗੁਰਜੀਤ, ਜੇ ਤੇਰਾ ਇਹੀ ਹਾਲ ਰਿਹਾ ਤਾਂ ਤੈਨੂੰ ਨੌਕਰੀ ਤੋਂ ਕੱਢ ਦਿਆਂਗਾ, ਕਿਉਂਕਿ ਮੈਨੂੰ ਇੱਦਾਂ ਦੇ ਕਰਮਚਾਰੀ ਨਹੀਂ ਚਾਹੀਦੇ। ਮੈਂ ਫਿਰ ਕਿਹਾ ਕਿ ਮੈਂ ਮਾਫ਼ੀ ਚਾਹੁੰਦਾ ਹਾਂ, ਮੈਂ ਥੋੜ੍ਹਾ ਪਰੇਸ਼ਾਨ ਸੀ, ਇਸ ਲਈ ਧਿਆਨ ਨਹੀਂ ਦੇ ਪਾਇਆ। ਹੁਣ ਪੂਰੀ ਇਮਾਨਦਾਰੀ ਨਾਲ ਕੰਮ ਕਰਾਂਗਾ। ਉਹ ਪੁੱਛਣ ਲੱਗੇ ਕਿ ਇੱਦਾਂ ਦਾ ਕੀ ਮਸਲਾ ਹੈ ਜੋ ਤੂੰ ਕੰਮ 'ਤੇ ਧਿਆਨ ਹੀ ਨਹੀਂ ਦੇ ਪਾ ਰਿਹਾ? ਤੇਰੇ ਨਾਲ ਹਰ ਸਮੇਂ ਕੋਈ ਨਾ ਕੋਈ ਦਿੱਕਤ ਹੁੰਦੀ ਰਹਿੰਦੀ ਆ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਕੁਝ ਦੇਰ ਚੁੱਪ ਰਿਹਾ। ਫਿਰ ਮੇਰੇ ਮਨ ਵਿੱਚ ਆਇਆ ਕਿ ਸਭ ਕੁਝ ਦੱਸ ਦੇਵਾਂ, ਪਰ ਫਿਰ ਸੋਚਿਆ ਘਰ ਦੀਆਂ ਗੱਲਾਂ ਕਿਸੇ ਬਾਹਰ ਦੇ ਬੰਦੇ ਨੂੰ ਕਿਉਂ ਦੱਸਾਂ।
ਉਹਦੇ ਨਾਲ ਮੈਂ ਇਹ ਗੱਲਾਂ ਕਿਉਂ ਕਰਾਂ? ਤਾਂ ਮੈਂ ਗੱਲ ਟਾਲ ਦਿੱਤੀ ਤੇ ਕੰਮ ਵਿੱਚ ਲੱਗ ਗਿਆ। ਅਸਲ ਵਿੱਚ ਜਦੋਂ ਤੋਂ ਮੇਰੀ ਭੈਣ ਵਿਧਵਾ ਹੋਈ ਸੀ, ਉਦੋਂ ਤੋਂ ਘਰ ਦਾ ਮਾਹੌਲ ਕਾਫ਼ੀ ਖ਼ਰਾਬ ਹੋ ਗਿਆ ਸੀ। ਵਿਆਹ ਤੋਂ ਬਾਅਦ ਮੇਰੀ ਮੰਮੀ ਤੇ ਘਰਵਾਲੀ ਆਪਸ ਵਿੱਚ ਵਧੀਆ ਰਹਿੰਦੀਆਂ ਸੀ, ਪਰ ਭੈਣ ਦੇ ਵਿਧਵਾ ਹੁੰਦੇ ਉਹ ਸਾਡੇ ਘਰ ਵਿੱਚ ਆ ਗਈ ਅਤੇ ਲੜਾਈ ਝਗੜੇ ਕਰਾਉਣ ਲੱਗੀ। ਮੇਰੇ ਘਰਵਾਲੀ ਨੂੰ ਮੇਰੇ ਨਾਲ ਖੁਸ਼ ਵੇਖ ਕੇ ਸੜਨ ਲੱਗੀ। ਮੈਂ ਠਾਣ ਲਿਆ ਸੀ ਕਿ ਮੈਂ ਉਸ ਦਾ ਵਿਆਹ ਕਰਵਾ ਦਿਆਂ ਤਾਂ ਕਿ ਉਸ ਦੀ ਜ਼ਿੰਦਗੀ ਬਰਬਾਦ ਨਾ ਹੋਵੇ ਤੇ ਉਹ ਵੀ ਸਾਡੀ ਜ਼ਿੰਦਗੀ ਖ਼ਰਾਬ ਨਾ ਕਰੇ। ਮੇਰੇ ਘਰਵਾਲੀ ਬਹੁਤ ਨੇਕ ਸੀ, ਹਰ ਟਾਈਮ ਪਾਠ ਕਰਨ ਵਾਲੀ ਤੇ ਚੰਗੀਆਂ ਆਦਤਾਂ ਵਾਲੀ ਸੀ। ਮੈਨੂੰ ਆਪਣੇ ਤੋਂ ਜ਼ਿਆਦਾ ਉਸ 'ਤੇ ਭਰੋਸਾ ਸੀ। ਪੂਰਾ ਦਿਨ ਕੰਮ 'ਤੇ ਮੈਂ ਪਤਨੀ ਦੇ ਖਿਆਲਾਂ ਵਿੱਚ ਲੰਘਿਆ। ਰਾਤ ਨੂੰ ਸੱਤ ਵਜੇ ਘਰ ਤੋਂ ਆਉਂਦੇ ਹੋਏ ਮੈਂ ਸੋਚਿਆ ਕਿ ਘਰਵਾਲੀ ਦੀ ਪਸੰਦ ਦੀ ਮਠਿਆਈ ਲੈ ਜਾਵਾਂ, ਪਰ ਭੈਣ ਦਾ ਖਿਆਲ ਆਉਂਦੇ ਹੀ ਮੈਂ ਇਰਾਦਾ ਬਦਲ ਦਿੱਤਾ, ਕਿਤੇ ਉਹ ਗੱਲ ਨੂੰ ਵਧਾ ਚੜ੍ਹਾ ਕੇ ਮੰਮੀ ਦੇ ਸਾਹਮਣੇ ਨਾ ਪੇਸ਼ ਕਰ ਦੇਵੇ। ਘਰ ਪਹੁੰਚਿਆ ਤਾਂ ਵੇਖਿਆ ਭੈਣ ਬਰਾਂਡੇ ਵਿੱਚ ਖੜ੍ਹੀ ਸੀ। ਮੈਂ ਸਤਿ ਸ੍ਰੀ ਅਕਾਲ ਕਰਕੇ ਮੰਮੀ ਦੇ ਕਮਰੇ ਵੱਲ ਜਾਣ ਲੱਗਿਆ ਤਾਂ ਭੈਣ ਬੋਲੀ, ਮੰਮੀ ਘਰ ਛੱਡ ਕੇ ਚਲੀ ਗਈ ਹੈ। ਤੇਰੀ ਘਰਵਾਲੀ ਦੇ ਤਮਾਸ਼ੇ ਹੁਣ ਮੰਮੀ ਤੋਂ ਨਹੀਂ ਵੇਖੇ ਜਾਂਦੇ। ਮੈਂ ਪੁੱਛਿਆ, ਮੰਮੀ ਕਿੱਥੇ ਹੈ? ਤਾਂ ਬੋਲੀ, ਪਤਾ ਨਹੀਂ ਮਾਮੇ ਦੇ ਘਰ ਹੈ ਜਾਂ ਮੰਦਰ 'ਚ ਹੈ। ਜੇ ਤੇਰੇ ਵਰਗੇ ਪੁੱਤ ਹੋਣ ਤਾਂ ਇੱਦਾਂ ਹੀ ਹੋਵੇਗਾ। ਤੇਰੇ ਘਰਵਾਲੀ ਤੇ ਤੇਰੇ ਬੱਚਿਆਂ ਨੇ ਮੰਮੀ ਦਾ ਜੀਣਾ ਹਰਾਮ ਕਰ ਦਿੱਤਾ ਹੈ। ਮੇਰਾ ਮਨ ਕਹਿ ਰਿਹਾ ਸੀ, ਮੰਮਾ ਦਾ ਜੀਣਾ ਤਾਂ ਤੁਸੀਂ ਹਰਾਮ ਕੀਤਾ ਹੋਇਆ ਹੈ, ਪਰ ਖੁਦ ਨੂੰ ਰੋਕ ਲਿਆ ਤੇ ਬਾਹਰ ਭੱਜਿਆ। ਮੈਂ ਮਾਮੇ ਦੇ ਘਰ ਪਹੁੰਚਿਆ ਤਾਂ ਮੰਮੀ ਉੱਥੇ ਹੀ ਬੈਠੀ ਸੀ। ਉਸਨੇ ਮੈਨੂੰ ਵੇਖ ਕੇ ਮੂੰਹ ਫੇਰ ਲਿਆ। ਨਾਨੀ ਨੂੰ ਕਿਹਾ, ਵੇਖ ਰਹੇ ਹੋ ਤੁਹਾਡੀ ਧੀ ਕੀ ਕਰ ਰਹੀ ਹੈ? ਤਾਂ ਨਾਨੀ ਨੇ ਮੰਮੀ ਦਾ ਪੱਖ ਲੈਂਦੇ ਹੋਏ ਕਿਹਾ, ਤੇਰੇ ਘਰਵਾਲੀ ਤਮਾਸ਼ੇ ਕਰ ਰਹੀ ਹੈ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ। ਵਿਆਹ ਨੂੰ ਹਾਲੇ ਕਿੰਨਾ ਕੁ ਟਾਈਮ ਹੋਇਆ ਤੇ ਇਹ ਸਭ ਕਰਨ ਲੱਗ ਗਈ ਉਹ। ਮੈਂ ਤੁਰੰਤ ਕਿਹਾ, ਮੰਮੀ ਤੇ ਦੀਦੀ ਨੂੰ ਗਲਤਫਹਿਮੀ ਹੋਈ ਆ, ਜਸਮੀਤ ਇੱਦਾਂ ਦੀ ਨਹੀਂ ਆ। ਮੈਂ ਉਸਨੂੰ ਚੰਗੀ ਤਰ੍ਹਾਂ ਜਾਣਦਾ, ਉਹ ਮੇਰੇ ਨਾਲ ਰਹਿੰਦੀ ਹੈ। ਮੈਂ ਉਸਨੂੰ ਬਹੁਤ ਨੇੜੇ ਤੋਂ ਜਾਣਦਾ ਹਾਂ। ਪਰ ਮੇਰੀ ਨਾਨੀ ਬੋਲੀ, ਹਰ ਪਤੀ ਨੂੰ ਆਪਣੇ ਘਰਵਾਲੀ ਸਹੀ ਲੱਗਦੀ ਹੈ, ਪਰ ਸੱਚਾਈ ਹੋਰ ਹੁੰਦੀ ਹੈ। ਤੂੰ ਸਵੇਰੇ ਕੰਮ 'ਤੇ ਚਲਾ ਜਾਂਦਾ ਤੇ ਸ਼ਾਮ ਨੂੰ ਆਉਣਾ ਤੇ ਰਾਤ ਨੂੰ ਸੌਂ ਜਾਂਦਾ। ਦਿਨ ਵਿੱਚ ਥੋੜ੍ਹਾ ਟਾਈਮ ਤੂੰ ਉਹਦੇ ਨਾਲ ਲੰਘਾਉਂਦਾ ਹੈ, ਜਦੋਂ ਕਿ ਤੇਰੀ ਮੰਮੀ ਤਾਂ ਪੂਰਾ ਦਿਨ ਉਹਦੇ ਨਾਲ ਰਹਿੰਦੀ ਆ। ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਕਿ ਉਹ ਕਿੱਦਾਂ ਦੀ ਕੁੜੀ ਆ। ਮੈਂ ਡੂੰਘਾ ਸਾਹ ਲੈ ਕੇ ਕਿਹਾ, ਚੰਗਾ ਮੰਮੀ ਨੂੰ ਮੇਰੇ ਨਾਲ ਇਕੱਲਾ ਛੱਡ ਦਿਓ। ਨਾਨੀ ਮੂੰਹ ਬਣਾ ਕੇ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਮੰਮੀ ਕੋਲ ਬੈਠਾ ਸੀ ਤੇ ਉਹ ਬੋਲੀ, ਜੇ ਘਰਵਾਲੀ ਦਾ ਪੱਖ ਲੈਣ ਆਇਆ ਤਾਂ ਭੁੱਲ ਜਾ ਕਿ ਮੈਂ ਤੇਰੇ ਨਾਲ ਵਾਪਸ ਜਾਵਾਂਗੀ। ਘਰਵਾਲੀ ਨੇ ਮੇਰੀ ਇੱਜ਼ਤ ਮਿੱਟੀ ਵਿੱਚ ਮਿਲਾ ਦਿੱਤੀ ਹੈ। ਹੁਣ ਪੂਰੇ ਖਾਨਦਾਨ ਵਿੱਚ ਗੱਲ ਫੈਲੇਗੀ ਕਿ ਉਹ ਅਵਾਰਾ ਹੈ। ਅੱਜ ਵੀ ਉਹ ਛੱਤ 'ਤੇ ਖੜ੍ਹੀ ਕਿਸੇ ਨਾਲ ਗੱਲ ਕਰ ਰਹੀ ਸੀ। ਇਤਫਾਕ ਨਾਲ ਮੇਰਾ ਭਰਾ ਆ ਗਿਆ। ਉਸਨੇ ਵੀ ਮੈਨੂੰ ਆਹੀ ਦੱਸਿਆ, ਸੋਚ ਲਾ ਜੇ ਗੱਲ ਤੇਰੇ ਰਿਸ਼ਤੇਦਾਰਾਂ ਦੇ ਘਰ ਤੱਕ ਪਹੁੰਚ ਗਈ ਤਾਂ ਤੇਰੇ ਸਹੁਰੇ ਘਰ ਵੀ ਚਲੀ ਜਾਵੇਗੀ। ਮੈਂ ਬਰਦਾਸ਼ਤ ਨਹੀਂ ਕਰ ਸਕਦੀ ਸੀ ਇਹ ਵੇਖ ਕੇ। ਮੈਂ ਹੱਥ ਜੋੜਦੀ ਆਂ, ਤੂੰ ਇੱਥੋਂ ਚਲਾ ਜਾ। ਉਸ ਘਰ ਵਿੱਚ ਮੈਂ ਨਹੀਂ ਰਹਿ ਸਕਦੀ ਜੇ ਉਹ ਉੱਥੇ ਰਹੇਗੀ ਤਾਂ।
ਮੈਂ ਇਸ ਵਾਰ ਚੁੱਪ ਨਾ ਰਿਹਾ ਤੇ ਕਿਹਾ, "ਮੰਮੀ, ਤੁਸੀਂ ਮੇਰੀ ਘਰਵਾਲੀ ਕਰਕੇ ਇੱਥੇ ਨਹੀਂ ਆਏ, ਸਗੋਂ ਆਪਣੀ ਧੀ ਦੀ ਚੁਗਲੀ ਕਰਕੇ ਚੱਕ ਵਿੱਚ ਆ ਕੇ ਆਏ ਹੋ। ਉਹ ਤੁਹਾਡੇ ਘਰ ਦਾ ਸਕੂਨ ਖ਼ਰਾਬ ਕਰ ਰਹੀ ਹੈ। ਅਸੀਂ ਉਸਦੇ ਲਈ ਚੰਗਾ ਰਿਸ਼ਤਾ ਲੱਭ ਕੇ ਵਿਆਹ ਕਰ ਦਿੰਨੇ ਆਂ। ਰੱਬ ਦਾ ਵਾਸਤਾ ਸਮਝਣ ਦੀ ਕੋਸ਼ਿਸ਼ ਕਰੋ। ਮੇਰੀ ਇੱਕ ਹੀ ਘਰਵਾਲੀ ਹੈ, ਮੈਂ ਉਸ ਨੂੰ ਬਹੁਤ ਪਿਆਰ ਕਰਦਾ ਹਾਂ। ਉਹ ਏਦਾਂ ਦੀ ਕੁੜੀ ਨਹੀਂ ਆ।" ਮੇਰੀ ਗੱਲ ਸੁਣ ਕੇ ਮੰਮੀ ਗੁੱਸੇ ਵਿੱਚ ਬੋਲੀ, "ਮੇਰੀ ਧੀ ਦੇ ਖ਼ਿਲਾਫ਼ ਇੱਕ ਸ਼ਬਦ ਵੀ ਕਿਹਾ ਤਾਂ ਮੈਂ ਤੇਰਾ ਮੂੰਹ ਤੋੜ ਦਿਆਂਗੀ। ਮੈਂ ਤੇਰੇ ਨਾਲ ਨਹੀਂ ਜਾਣਾ।" ਮੈਂ ਉਹਨਾਂ ਦੇ ਪੈਰ ਫੜ ਕੇ ਕਿਹਾ, "ਮੰਮੀ, ਇਹ ਹਾਲ ਤੁਹਾਡੀ ਧੀ ਕਰਕੇ ਹੋਇਆ। ਪਰ ਰੱਬ ਦੇ ਵਾਸਤੇ ਘਰ ਚੱਲੋ, ਜੋ ਵੀ ਮਸਲੇ ਨੇ ਉੱਥੇ ਬੈਠ ਕੇ ਹੱਲ ਕਰਾਂਗੇ। ਮੈਂ ਖੁਦ ਉਸ ਤੋਂ ਪੁੱਛਾਂਗਾ ਕਿ ਉਹ ਛੱਤ 'ਤੇ ਕਿਸ ਨਾਲ ਗੱਲਾਂ ਕਰਦੀ ਹੈ ਤੇ ਕਿਹੜਾ ਮੁੰਡਾ ਉਸ ਨੂੰ ਮਿਲਣ ਆਉਂਦਾ ਹੈ। ਮੈਂ ਉਸ ਨੂੰ ਜਾਣ ਨਹੀਂ ਦਿਆਂਗਾ, ਤੁਹਾਡੇ ਸਾਹਮਣੇ ਉਸ ਦੀ ਕਲਾਸ ਲਾਵਾਂਗਾ।" ਮੰਮੀ ਨੇ ਕਿਹਾ, "ਵਾਅਦਾ ਕਰ, ਤੂੰ ਆਪਣੇ ਘਰਵਾਲੀ ਤੋਂ ਪੁੱਛੇਂਗਾ।" ਮੈਂ ਹਾਂ ਕਰ ਦਿੱਤੀ ਤੇ ਮੰਮੀ ਮੰਨ ਗਈ ਘਰ ਜਾਣ ਲਈ। ਅਸੀਂ ਨਾਨੀ ਨੂੰ ਦੱਸ ਦਿੱਤਾ ਤੇ ਮਾਂ-ਪੁੱਤ ਘਰ ਵਾਪਸ ਆ ਗਏ। ਜਿਵੇਂ ਅਸੀਂ ਘਰ ਵਿੱਚ ਦਾਖ਼ਲ ਹੋਏ, ਮੇਰੀ ਭੈਣ ਦਾ ਮੂੰਹ ਬਣ ਗਿਆ। ਮੰਮੀ ਨੂੰ ਬੋਲੀ, "ਤੁਸੀਂ ਗਏ ਤਾਂ ਸੀ, ਲੱਗਾ ਸੀ ਕਿ ਕਦੇ ਮੁੜ ਕੇ ਨਹੀਂ ਆਉਂਗੇ ਤੇ ਤੁਸੀਂ ਤਾਂ ਵੀਰੇ ਦੇ ਨਾਲ ਹੀ ਮੁੜ ਆਏ।" ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ। ਮੈਂ ਉਸਦੀ ਗੱਲ ਸਮਝ ਗਿਆ ਕਿ ਉਹੀ ਸਾਡੇ ਘਰ ਦਾ ਮਾਹੌਲ ਖ਼ਰਾਬ ਕਰ ਰਹੀ ਹੈ। ਕੱਲ੍ਹ ਨੂੰ ਉਸਦਾ ਚੰਗੇ ਘਰ ਵਿੱਚ ਵਿਆਹ ਕਰ ਦਿੱਤਾ ਜਾਵੇਗਾ, ਪਰ ਉਹ ਮੇਰੀਆਂ ਖੁਸ਼ੀਆਂ ਨੂੰ ਅੱਗ ਕਿਉਂ ਲਾ ਰਹੀ ਆ? ਭੈਣ-ਭਾਈ ਦੀ ਇੱਜ਼ਤ ਹੁੰਦੀ ਆ, ਪਰ ਤੂੰ ਬੇਵਜ੍ਹਾ ਮੇਰੇ ਘਰ ਦੀ ਬਦਨਾਮੀ ਕਰ ਰਹੀ ਹੈਂ। ਕਿਉਂ ਮੇਰੀ ਜ਼ਿੰਦਗੀ ਨੂੰ ਅੱਧ ਵਿਚਕਾਰ ਖੜ੍ਹਾ ਕਰ ਰਹੀ ਹੈਂ? ਮੇਰੀ ਗੱਲ ਸੁਣ ਕੇ ਉਹ ਤੁਰੰਤ ਬੋਲੀ, "ਮੇਰੇ ਨਾਲ ਬਹਿਸ ਨਾ ਕਰ, ਮੈਂ ਕਿਸੇ ਦਾ ਕੁਝ ਨਹੀਂ ਵਿਗਾੜਿਆ। ਮੇਰਾ ਆਪਣਾ ਦੁੱਖ ਖ਼ਤਮ ਨਹੀਂ ਹੁੰਦਾ ਤਾਂ ਮੈਂ ਤੇਰੇ ਦੁੱਖ ਵਿੱਚ ਕਿਉਂ ਪਵਾਂ?" ਉਦੋਂ ਹੀ ਮੇਰੀ ਮੰਮੀ ਨੇ ਕਿਹਾ, "ਹੁਣ ਬਹੁਤ ਦੇਰ ਹੋ ਗਈ ਆ ਗੁਰਜੀਤ, ਤੂੰ ਕਿਹਾ ਸੀ ਆਪਣੇ ਘਰਵਾਲੀ ਨਾਲ ਗੱਲ ਕਰੇਂਗਾ ਤਾਂ ਤੂੰ ਹੁਣ ਉਸ ਨੂੰ ਬੁਲਾ ਤੇ ਪੁੱਛ ਕਿ ਉਹ ਕੀ ਹਰਕਤਾਂ ਕਰ ਰਹੀ ਹੈ।" ਮੈਂ ਜਸਮੀਤ ਨੂੰ ਆਵਾਜ਼ ਦਿੱਤੀ। ਇਹ ਕਰਦੇ ਹੋਏ ਮੈਨੂੰ ਬਹੁਤ ਅਫ਼ਸੋਸ ਹੋ ਰਿਹਾ ਸੀ ਕਿਉਂਕਿ ਮੈਂ ਜਸਮੀਤ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਉਹ ਬਹੁਤ ਨੇਕ ਤੇ ਸਿੱਧੀ-ਸਾਦੀ ਕੁੜੀ ਸੀ। ਏਦਾਂ ਕਰਨ ਦੀ ਤਾਂ ਮੈਂ ਕਲਪਨਾ ਵੀ ਨਹੀਂ ਕਰ ਸਕਦਾ ਸੀ। ਉਹ ਸਿਰ 'ਤੇ ਚੁੰਨੀ ਲੈ ਕੇ ਬਾਹਰ ਆਈ, ਮਾਸੂਮ ਚਿਹਰੇ ਨਾਲ ਮੈਨੂੰ ਸਤਿ ਸ੍ਰੀ ਅਕਾਲ ਕੀਤੀ ਤੇ ਬੋਲੀ, "ਤੁਸੀਂ ਕਦੋਂ ਆਏ? ਮੈਂ ਖਾਣਾ ਲਾ ਦਿਆਂ?" ਮੈਂ ਕਿਹਾ, "ਮੇਰੇ ਸਾਹਮਣੇ ਦਿਖਾਵਾ ਕਰਨ ਦੀ ਲੋੜ ਨਹੀਂ। ਮੈਂ ਜੋ ਸਵਾਲ ਪੁੱਛਾਂ, ਉਹਦਾ ਸੱਚ-ਸੱਚ ਜਵਾਬ ਦੇਣਾ।" ਮੇਰੀ ਗੱਲ ਸੁਣ ਕੇ ਉਹ ਥੋੜ੍ਹਾ ਘਬਰਾ ਗਈ, ਫਿਰ ਹੈਰਾਨੀ ਨਾਲ ਬੋਲੀ, "ਪੁੱਛੋ ਜੀ ਪੁੱਛੋ, ਕੀ ਹੋਇਆ? ਕੋਈ ਮਸਲਾ ਹੈ? ਕੋਈ ਦਿੱਕਤ ਹੈ ਜਾਂ ਕੋਈ ਮੇਰੇ ਤੋਂ ਗਲਤੀ ਹੋ ਗਈ?" ਮੇਰਾ ਦਿਲ ਡੁੱਬ ਗਿਆ।
ਮੇਰਾ ਮਨ ਬਿਲਕੁਲ ਵੀ ਉਸ ਨਾਲ ਬਦਤਮੀਜ਼ੀ ਕਰਨ ਲਈ ਤਿਆਰ ਨਹੀਂ ਸੀ, ਪਰ ਮੈਂ ਮਜਬੂਰ ਸੀ। ਮੈਂ ਪੁੱਛਿਆ, "ਤੂੰ ਕਿਸ ਨਾਲ ਰਾਤ ਨੂੰ ਛੱਤ 'ਤੇ ਬਹਿ ਕੇ ਗੱਲਾਂ ਕਰਦੀ ਆਂ ਤੇ ਅੱਜ ਦੁਪਹਿਰ ਵਿੱਚ ਵੀ ਗੱਲਾਂ ਕਰ ਰਹੀ ਸੀ?"
ਉਦੋਂ ਹੀ ਮੇਰੇ ਨਾਨਕੇ ਆਏ ਸੀ ਤੇ ਇੱਥੇ ਕੋਈ ਮੁੰਡਾ ਮਿਲਣ ਦਰਵਾਜ਼ੇ ਤੱਕ ਆਇਆ ਸੀ। ਉਸਨੇ ਤੁਰੰਤ ਕਿਹਾ, "ਏਦਾਂ ਦਾ ਕੁਝ ਨਹੀਂ ਆ, ਤੁਹਾਨੂੰ ਤਾਂ ਪਤਾ ਕਿ ਮੇਰਾ ਫੋਨ ਖਰਾਬ ਹੈ, ਆਵਾਜ਼ ਨਹੀਂ ਆਉਂਦੀ ਤੇ ਦਰਵਾਜ਼ੇ 'ਤੇ ਮੈਂ ਕਿਸੇ ਨੂੰ ਮਿਲਣ ਲਈ ਨਹੀਂ ਗਈ। ਜੇ ਯਕੀਨ ਨਹੀਂ ਹੁੰਦਾ ਤਾਂ ਆਂਢ-ਗੁਆਂਢ ਤੋਂ ਪੁੱਛ ਲਵੋ। ਗੁਆਂਢਣ ਸਾਰਾ ਦਿਨ ਸਾਡੇ ਘਰ ਦੇ ਸਾਹਮਣੇ ਰਹਿੰਦੀ ਹੈ। ਦੀਦੀ ਨੂੰ ਮਿਲਣ ਇੱਕ ਮੁੰਡਾ ਆਉਂਦਾ ਹੈ, ਕਿਤੇ ਤੁਹਾਨੂੰ ਗਲਤਫਹਿਮੀ ਤਾਂ ਨਹੀਂ ਹੋਈ?" ਮੇਰੇ ਘਰਵਾਲੀ ਦੀ ਇਹ ਗੱਲ ਸੁਣਦੇ ਮੇਰੀ ਭੈਣ ਨੇ ਅੱਗੇ ਵਧ ਕੇ ਉਸ ਨੂੰ ਜ਼ੋਰ ਨਾਲ ਥੱਪੜ ਮਾਰ ਦਿੱਤਾ ਤੇ ਬੋਲੀ, "ਚਲਾਕ ਔਰਤ, ਆਪਣਾ ਗੁਨਾਹ ਮੇਰੇ ਸਿਰ 'ਤੇ ਪਾਉਣੀ ਆਂ, ਮੈਂ ਤੈਨੂੰ ਜਿਉਂਦਾ ਨਹੀਂ ਛੱਡਾਂਗੀ।" ਉਹ ਹੋਰ ਕੁਝ ਕਹਿ ਪਾਉਂਦੀ, ਉਸ ਤੋਂ ਪਹਿਲਾਂ ਹੀ ਮੈਂ ਆਪਣੇ ਘਰਵਾਲੀ ਨੂੰ ਪਿੱਛੇ ਕੀਤਾ ਤੇ ਕਿਹਾ, "ਕਮਰੇ ਵਿੱਚ ਜਾਓ, ਮੈਂ ਆਉਣਾ।" ਉਹ ਤੁਰੰਤ ਕਮਰੇ ਵਿੱਚ ਚਲੀ ਗਈ। ਮੇਰੀ ਮੰਮੀ ਮੇਰੇ ਵੱਲ ਹੀ ਵੇਖ ਰਹੀ ਸੀ ਤਾਂ ਮੇਰੀ ਭੈਣ ਬੋਲੀ, "ਤੂੰ ਹੁਣ ਆਪਦੀ ਘਰਵਾਲੀ ਦੀਆਂ ਕਰਤੂਤਾਂ ਨਹੀਂ ਵੇਖ ਰਿਹਾ?" ਭੈਣ ਇਹ ਕਹਿ ਕੇ ਕਮਰੇ ਵਿੱਚ ਚਲੀ ਗਈ। ਮੈਂ ਥੋੜ੍ਹਾ ਜਿਹਾ ਪਰੇਸ਼ਾਨ ਹੋ ਗਿਆ। ਮੰਮੀ ਦਾ ਅਚਾਨਕ ਘਬਰਾ ਕੇ ਕਮਰੇ ਵਿੱਚ ਜਾਣਾ ਮੈਨੂੰ ਅਜੀਬ ਲੱਗਾ। ਜੇ ਮੇਰੇ ਘਰਵਾਲੀ ਨੇ ਕੁਝ ਗਲਤ ਗੱਲ ਕਹੀ ਸੀ ਤਾਂ ਭੈਣ ਨੂੰ ਇੱਥੇ ਹੀ ਖੜ੍ਹੇ ਹੋ ਕੇ ਬੋਲਣਾ ਚਾਹੀਦਾ ਸੀ, ਕਮਰੇ ਵਿੱਚ ਜਾਣ ਦੀ ਕੀ ਲੋੜ ਸੀ? ਮੈਂ ਕਾਫ਼ੀ ਦੇਰ ਖੜ੍ਹਾ ਉੱਥੇ ਹੀ ਸੋਚਦਾ ਰਿਹਾ। ਫਿਰ ਮੈਂ ਆਪਣੇ ਕਮਰੇ ਵਿੱਚ ਗਿਆ ਤਾਂ ਮੇਰੇ ਘਰਵਾਲੀ ਬੈੱਡ 'ਤੇ ਬੈਠੀ ਰੋ ਰਹੀ ਸੀ। ਮੈਂ ਕੁਝ ਵੀ ਨਹੀਂ ਕਿਹਾ। ਉਹ ਉੱਠ ਕੇ ਬੋਲੀ, "ਗੁਰਜੀਤ, ਮੈਂ ਕੁਝ ਨਹੀਂ ਕੀਤਾ। ਮੈਂ ਸਿਰਫ਼ ਤੁਹਾਡੇ ਨਾਲ ਪਿਆਰ ਕਰਦੀ ਆਂ, ਤੁਹਾਡੇ ਲਈ ਜਾਨ ਵੀ ਦੇ ਸਕਦੀ ਆਂ। ਮੈਂ ਕੋਈ ਗੁਨਾਹ ਨਹੀਂ ਕੀਤਾ। ਮੇਰਾ ਮੋਬਾਈਲ ਚੈੱਕ ਕਰ ਲਵੋ, ਪੁੱਛ ਲਵੋ, ਮੈਂ ਕਿਸੇ ਨੂੰ ਨਹੀਂ ਮਿਲਦੀ, ਪਰ ਦੀਦੀ ਮਿਲਦੀ ਹੈ। ਮੈਂ ਕਦੇ ਤੁਹਾਨੂੰ ਇਹ ਗੱਲ ਨਹੀਂ ਦੱਸੀ ਕਿਉਂਕਿ ਮੈਂ ਭੈਣ-ਭਰਾ ਦੇ ਵਿਚਾਲੇ ਫ਼ਰਕ ਨਹੀਂ ਪਾਉਣਾ ਚਾਹੁੰਦੀ।" ਉਸ ਦਾ ਰੋਣਾ ਮੈਨੂੰ ਅਜੀਬ ਹਾਲਤ ਵਿੱਚ ਪਾ ਰਿਹਾ ਸੀ। ਮੈਂ ਅੱਗੇ ਵਧ ਕੇ ਉਸ ਨੂੰ ਗਲ ਨਾਲ ਲਾ ਕੇ ਬੋਲੀ, "ਤੂੰ ਰੋ ਕਿਉਂ ਰਹੀ ਹੈਂ? ਮੈਂ ਬੱਸ ਤੇਰੇ ਨਾਲ ਥੋੜ੍ਹਾ ਸਖ਼ਤ ਲਹਿਜੇ ਵਿੱਚ ਗੱਲ ਕੀਤੀ ਤਾਂ ਕਿ ਸਾਡਾ ਘਰ ਸਹੀ ਚੱਲੇ।" ਉਸਨੇ ਕਿਹਾ, "ਅੱਜ-ਕੱਲ੍ਹ ਮੈਂ ਸ਼ੋਰ-ਸ਼ਰਾਬੇ ਤੋਂ ਪਰੇਸ਼ਾਨ ਰਹਿੰਦੀ ਆਂ, ਇਸ ਲਈ ਮੈਂ ਤੁਹਾਡੇ ਨਾਲ ਕੁਝ ਸਮਾਂ ਗੱਲਾਂ ਕਰਨਾ ਚਾਹੁੰਦੀ ਆਂ।" ਅਸੀਂ ਦੋਵੇਂ ਕਾਫ਼ੀ ਦੇਰ ਗੱਲਾਂ ਕਰਦੇ ਰਹੇ, ਫਿਰ ਉਹ ਮੇਰੇ ਲਈ ਖਾਣਾ ਬਣਾਉਣ ਰਸੋਈ ਵਿੱਚ ਚਲੀ ਗਈ। ਰਾਤ ਭਰ ਮੈਨੂੰ ਅਜੀਬ ਜਿਹੀ ਬੇਚੈਨੀ ਲੱਗੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੁਝ ਮਾੜਾ ਹੋਣ ਵਾਲਾ ਹੋਵੇ। ਸਵੇਰੇ ਨਾਸ਼ਤਾ ਕਰਕੇ ਬਾਹਰ ਆਇਆ ਤਾਂ ਮੰਮੀ ਬੋਲੀ, "ਕਮਰੇ ਵਿੱਚ ਵੇਖੋ।" ਮੈਂ ਅੰਦਰ ਜਾ ਕੇ ਵੇਖਿਆ ਤਾਂ ਮੇਰੀ ਭੈਣ ਨੇ ਗਲ 'ਤੇ ਛੁਰੀ ਰੱਖੀ ਹੋਈ ਸੀ ਤੇ ਬੋਲੀ, "ਜੇ ਇੱਕ ਕਦਮ ਵੀ ਅੱਗੇ ਵਧਾਇਆ ਤਾਂ ਮੈਂ ਆਪਣਾ ਗਲਾ ਕੱਟ ਲਵਾਂਗੀ। ਤੇਰੇ ਘਰਵਾਲੀ ਨੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਖੁਦ ਨੂੰ ਸਜ਼ਾ ਆਪ ਦੇਵਾਂਗੀ।" ਮੈਂ ਕਿਹਾ, "ਭੈਣੇ, ਤੂੰ ਪਾਗਲ ਹੋ ਗਈ ਆਂ, ਉਸਨੇ ਤਾਂ ਸਿਰਫ਼ ਇੱਕ ਸਧਾਰਨ ਗੱਲ ਕੀਤੀ ਸੀ। ਮੈਨੂੰ ਪਤਾ ਤੁਹਾਨੂੰ ਯਕੀਨ ਹੋਏਗਾ ਵੀ ਤੁਸੀਂ ਏਦਾਂ ਦਾ ਕੁਝ ਨਹੀਂ ਕਰ ਸਕਦੇ।" ਪਰ ਭੈਣ ਬੋਲੀ, "ਤੇਰੇ ਘਰਵਾਲੀ ਨੇ ਸਭ ਦੇ ਸਾਹਮਣੇ ਮੈਨੂੰ ਜਲੀਲ ਕੀਤਾ, ਹੁਣ ਮੈਂ ਜਿਉਂਦੀ ਨਹੀਂ ਰਹਾਂਗੀ। ਜੇ ਤੁਸੀਂ ਚਾਹੁੰਦੇ ਹੋ ਖੁਦ ਨੂੰ ਖ਼ਤਮ ਨਾ ਕਰਾਂ ਤਾਂ ਤੈਨੂੰ ਮੇਰੀ ਗੱਲ ਮੰਨਣੀ ਪਵੇਗੀ।" ਮੈਂ ਕਿਹਾ, "ਹਾਂਜੀ ਬੋਲੋ, ਕੀ ਕਰਨਾ ਹੈ?" "ਬੱਸ ਆਤਮ-ਹੱਤਿਆ ਨਾ ਕਰ, ਨਹੀਂ ਤਾਂ ਮੈਂ ਜਿਉਂਦੇ ਜੀ ਮਰ ਜਾਵਾਂਗਾ, ਮੈਂ ਆਪਣੇ ਆਪ ਨੂੰ ਮਾਫ਼ ਨਹੀਂ ਕਰ ਸਕਾਂਗਾ।"
ਮੇਰੀ ਭੈਣ ਬੋਲੀ, "ਆਪਣੇ ਘਰਵਾਲੀ ਨੂੰ ਬੁਲਾ ਤੇ ਉਸ ਨੂੰ ਤਲਾਕ ਦੇ ਦੇ, ਤਾਂ ਹੀ ਇਹ ਮਾਮਲਾ ਖ਼ਤਮ ਹੋਏਗਾ।" ਮੇਰੀ ਮਾਂ ਨੇ ਕਿਹਾ ਕਿ ਜੋ ਇਹ ਕਹਿ ਰਹੀ ਹੈ ਉਹ ਜਲਦੀ ਕਰ, ਜੇ ਮੇਰੀ ਧੀ ਨੂੰ ਕੁਝ ਹੋ ਗਿਆ ਤਾਂ ਮੈਂ ਤੈਨੂੰ ਜਿਉਂਦਾ ਨਹੀਂ ਛੱਡਾਂਗੀ। ਇਹ ਸੁਣ ਕੇ ਮੈਂ ਘਬਰਾ ਗਿਆ ਤੇ ਆਪਣੇ ਘਰਵਾਲੀ ਨੂੰ ਬੁਲਾਇਆ। ਮੇਰੇ ਘਰਵਾਲੀ ਕਮਰੇ ਵਿੱਚ ਆ ਗਈ ਤੇ ਬੋਲੀ, "ਕੀ ਹੋਇਆ ਗੁਰਜੀਤ, ਸਭ ਠੀਕ ਤਾਂ ਹੈ ਨਾ?" ਮੈਂ ਕਿਹਾ, "ਭੈਣੇ, ਤੁਹਾਨੂੰ ਛੁਰੀ ਲੱਗ ਜਾਏਗੀ, ਗੁੱਸਾ ਨਾ ਕਰੋ।" ਪਰ ਉਹ ਸੁਣਨ ਨੂੰ ਤਿਆਰ ਨਹੀਂ ਸੀ। ਉਹ ਬੋਲੀ, "ਚੁੱਪ ਰਹਿ, ਤਮਾਸ਼ਾ ਨਾ ਬਣਾ, ਇਹ ਸਭ ਤੇਰੇ ਕਰਕੇ ਹੋ ਰਿਹਾ ਹੈ। ਗੁਰਜੀਤ, ਇਸ ਨੂੰ ਆਪਣੇ ਘਰ ਤੋਂ ਕੱਢ ਦੇ, ਨਹੀਂ ਤਾਂ ਮੈਂ ਖੁਦ ਨੂੰ ਮਾਰ ਦਿਆਂਗੀ।" ਮੈਂ ਹੱਥ ਜੋੜ ਕੇ ਕਿਹਾ, "ਭੈਣੇ, ਰੱਬ ਦੇ ਵਾਸਤੇ ਮੇਰਾ ਘਰ ਨਾ ਤੋੜ, ਇਹ ਤੁਹਾਡੇ ਤੋਂ ਮਾਫ਼ੀ ਮੰਗ ਲਵੇਗੀ।" ਪਰ ਉਸਨੇ ਮੇਰੀ ਗੱਲ ਨਹੀਂ ਸੁਣੀ, ਆਪਣੇ ਗਲੇ 'ਤੇ ਹੋਰ ਜ਼ੋਰ ਨਾਲ ਦਬਾਅ ਪਾਉਣ ਲੱਗੀ। ਉਸੇ ਪਲ ਮੇਰੇ ਮੂੰਹ ਵਿੱਚੋਂ ਉਹ ਸ਼ਬਦ ਨਿਕਲ ਆਏ ਜਿਨ੍ਹਾਂ ਬਾਰੇ ਮੈਂ ਕਦੇ ਸੋਚਿਆ ਵੀ ਨਹੀਂ ਸੀ। ਮੈਂ ਆਪਣੇ ਘਰਵਾਲੀ ਵੱਲ ਵੇਖਦੇ ਹੋਏ ਕਿਹਾ ਕਿ ਅੱਜ ਤੋਂ ਬਾਅਦ ਸਾਡਾ ਰਿਸ਼ਤਾ ਖ਼ਤਮ ਹੈ। ਮੈਂ ਤੈਨੂੰ ਘਰਵਾਲੀ ਦੇ ਰੂਪ ਵਿੱਚ ਸਵੀਕਾਰ ਨਹੀਂ ਕਰਦਾ। ਮੈਂ ਕੱਲ੍ਹ ਹੀ ਤੈਨੂੰ ਤਲਾਕ ਦੇ ਦੇਵਾਂਗਾ। ਫਿਰ ਮੈਂ ਆਪਣੀ ਭੈਣ ਦੇ ਹੱਥੋਂ ਛੁਰੀ ਖੋਹ ਕੇ ਜ਼ਮੀਨ 'ਤੇ ਸੁੱਟ ਦਿੱਤੀ। ਮੇਰੇ ਘਰਵਾਲੀ ਉੱਥੇ ਜ਼ਮੀਨ 'ਤੇ ਹੀ ਡਿੱਗ ਪਈ। ਕਮਰੇ ਵਿੱਚ ਕੁਝ ਪਲਾਂ ਲਈ ਸੰਨਾਟਾ ਛਾ ਗਿਆ। ਫਿਰ ਉਹ ਰੋਂਦੀ ਆਵਾਜ਼ ਵਿੱਚ ਬੋਲੀ, "ਰੱਬ ਤੁਹਾਨੂੰ ਜ਼ਰੂਰ ਬਰਬਾਦ ਕਰੇਗਾ। ਦੀਦੀ, ਤੁਸੀਂ ਕਦੇ ਖੁਸ਼ ਨਹੀਂ ਰਹੋਗੇ। ਤੁਸੀਂ ਮੇਰੇ ਨਾਲ ਜੋ ਕੀਤਾ, ਉਹਦਾ ਹਿਸਾਬ ਰੱਬ ਲਵੇਗਾ, ਤੁਹਾਨੂੰ ਵੀ ਇਸੇ ਤਰ੍ਹਾਂ ਰਵਾਵੇਗਾ। ਇਹ ਮੇਰੀ ਬਦਦੁਆ ਹੈ।" ਇਹ ਕਹਿ ਕੇ ਉਹ ਕਮਰੇ ਵਿੱਚ ਚਲੀ ਗਈ। ਮੈਂ ਉੱਥੇ ਹੀ ਬੈਠਾ ਸਿਰ ਫੜ ਕੇ ਸੋਚਦਾ ਰਿਹਾ ਕਿ ਮੇਰੇ ਨਾਲ ਕੀ ਹੋ ਗਿਆ। ਥੋੜ੍ਹੀ ਦੇਰ ਬਾਅਦ ਉਸਨੇ ਆਪਣਾ ਸਮਾਨ ਪੈਕ ਕੀਤਾ ਅਤੇ ਘਰ ਛੱਡ ਕੇ ਚਲੀ ਗਈ। ਉਹ ਵਿਚਾਰੀ ਹੋਰ ਕੀ ਕਰਦੀ, ਜਿੰਨਾ ਘਰ ਵਿੱਚ ਰਹਿਣਾ ਸੀ ਰਹਿ ਚੁੱਕੀ ਸੀ। ਮੈਂ ਉਸ ਨਾਲ ਨਜ਼ਰਾਂ ਵੀ ਨਹੀਂ ਮਿਲਾ ਪਾਇਆ। ਮੰਮੀ ਤੇ ਭੈਣਾਂ ਨੇ ਮੈਨੂੰ ਸਮਝਾਇਆ ਕਿ ਤੂੰ ਚੰਗਾ ਕੀਤਾ, ਹੁਣ ਸਾਡੀ ਜ਼ਿੰਦਗੀ ਵਿੱਚ ਫਿਰ ਤੋਂ ਸਕੂਨ ਹੋਵੇਗਾ। ਪਰ ਮੇਰੇ ਦਿਲ ਵਿੱਚ ਉਸ ਦੀਆਂ ਬਦਦੁਆਵਾਂ ਗੂੰਜ ਰਹੀਆਂ ਸੀ ਤੇ ਕਹਿੰਦੇ ਨੇ ਜਦੋਂ ਮਨ ਵਿੱਚ ਏਦਾਂ ਦਾ ਡਰ ਬਹਿ ਜਾਵੇ ਤਾਂ ਉਹੀ ਹੁੰਦਾ ਹੈ। ਦਿਨ ਰਾਤ ਜਿਵੇਂ-ਤਿਵੇਂ ਲੰਘੀ, ਪਰ ਪੂਰੀ ਰਾਤ ਰੋਂਦੇ-ਰੋਂਦੇ ਲੰਘ ਗਈ। ਉਹ ਰਾਤ ਜਿਵੇਂ ਬਲਦੇ ਹੋਏ ਅੰਗਿਆਰਿਆਂ 'ਤੇ ਲੰਘੀ ਹੋਵੇ। ਸਵੇਰ ਹੋਣ ਵਾਲੀ ਸੀ, ਮੈਨੂੰ ਇੱਕ ਪਲ ਦਾ ਵੀ ਚੈਨ ਨਹੀਂ ਸੀ ਆਇਆ। ਅਚਾਨਕ ਮੇਰੀ ਭੈਣ ਦੀਆਂ ਜ਼ੋਰਦਾਰ ਚੀਕਾਂ ਪੂਰੇ ਘਰ ਵਿੱਚ ਗੂੰਜ ਉੱਠੀਆਂ। ਮੈਂ ਭੱਜ ਕੇ ਦੇਖਿਆ, ਮੇਰੀ ਭੈਣ ਨੂੰ ਬਾਥਰੂਮ ਵਿੱਚ ਜ਼ਹਿਰੀਲੇ ਸੱਪ ਨੇ ਡੰਗ ਲਿਆ ਸੀ। ਪਤਾ ਨਹੀਂ ਸੱਪ ਕਿੱਥੋਂ ਆਇਆ, ਉਹ ਦਰਦ ਨਾਲ ਤੜਫ ਰਹੀ ਸੀ। ਮੈਂ ਸਮਝ ਨਹੀਂ ਪਾ ਰਿਹਾ ਸੀ ਕਿ ਹੁਣ ਮੈਂ ਆਪਣੀ ਭੈਣ ਨੂੰ ਕਿਵੇਂ ਸੰਭਾਲਾਂ। ਮੈਂ ਤੁਰੰਤ ਸੱਪ ਨੂੰ ਮਾਰ ਦਿੱਤਾ ਤੇ ਭੈਣ ਨੂੰ ਹਸਪਤਾਲ ਲੈ ਕੇ ਭੱਜਿਆ। ਪਰ ਉਦੋਂ ਤੱਕ ਜ਼ਹਿਰ ਉਹਦੇ ਪੂਰੇ ਸਰੀਰ ਵਿੱਚ ਫੈਲ ਚੁੱਕਿਆ ਸੀ। ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਗਈ। ਜਿਵੇਂ ਮੈਂ ਭੈਣ ਦੀ ਲਾਸ਼ ਨੂੰ ਲੈ ਕੇ ਘਰ ਆਇਆ ਤਾਂ ਇੱਕ ਹੋਰ ਵੱਡਾ ਦੁੱਖ ਮੇਰੇ ਸਾਹਮਣੇ ਖੜ੍ਹਾ ਸੀ। ਮੇਰੀ ਮਾਂ ਦੀ ਵੀ ਮੌਤ ਹੋ ਚੁੱਕੀ ਸੀ। ਉਹ ਮੇਰੀ ਭੈਣ ਦੀ ਮੌਤ ਦਾ ਸਦਮਾ ਬਰਦਾਸ਼ਤ ਨਾ ਕਰ ਸਕੀ ਤੇ ਦਿਲ ਦਾ ਦੌਰਾ ਪੈਣ ਨਾਲ ਉਸੇ ਪਲ ਉਹਨਾਂ ਦੀ ਮੌਤ ਹੋ ਗਈ। ਪੂਰਾ ਘਰ ਖਾਲੀ ਤੇ ਸੁੰਨਸਾਨ ਹੋ ਗਿਆ। ਜਿਨ੍ਹਾਂ ਨੇ ਸਾਡੀ ਜ਼ਿੰਦਗੀ ਨੂੰ ਬਰਬਾਦ ਕਰ ਦਿੱਤਾ, ਉਹ ਇਸ ਦੁਨੀਆ ਤੋਂ ਜਾ ਚੁੱਕੇ ਸੀ, ਪਰ ਮੈਨੂੰ ਇਸ ਦੁਨੀਆ 'ਤੇ ਇਕੱਲਾ ਛੱਡ ਕੇ। ਮੈਂ ਆਪਣੇ ਘਰਵਾਲੀ ਤੋਂ ਮਾਫ਼ੀ ਮੰਗੀ, ਉਹਦੇ ਪੈਰ ਫੜ ਲਏ, ਪਰ ਉਸਨੇ ਇੰਨਾ ਹੀ ਕਿਹਾ, "ਗੁਰਜੀਤ,
ਤੁਸੀਂ ਇਨਸਾਫ਼ ਨਹੀਂ ਕਰ ਸਕੇ, ਤੁਸੀਂ ਬਹੁਤ ਗਲਤ ਕੀਤਾ।" ਅੱਜ ਉਸਦੇ ਇਹ ਸ਼ਬਦ ਮੈਨੂੰ ਚੈਨ ਨਾਲ ਨਹੀਂ ਜਿਉਣ ਦਿੰਦੇ। ਇਨਸਾਨ ਦੀ ਜ਼ਿੰਦਗੀ ਵਿੱਚ ਕਈ ਵਾਰ ਸਵੇਰ ਦੀ ਪਹਿਲੀ ਕਿਰਨ ਖਿੜਕੀ ਦੇ ਅੰਦਰ ਝਾਕ ਰਹੀ ਹੁੰਦੀ ਹੈ, ਪਰ ਮੇਰੇ ਤਾਂ ਅੰਦਰ ਹਨੇਰਾ ਹੀ ਹਨੇਰਾ ਸੀ। ਇੱਕ ਹੀ ਦਿਨ ਵਿੱਚ ਮੇਰੀ ਭੈਣ ਤੇ ਮੇਰੀ ਮਾਂ ਤੇ ਮੇਰੇ ਘਰਵਾਲੀ ਦਾ ਭਰੋਸਾ, ਸਭ ਕੁਝ ਮੇਰੇ ਤੋਂ ਖੋਹ ਲਿਆ ਸੀ। ਘਰ ਵਿੱਚੋਂ ਹੁਣ ਕੋਈ ਆਵਾਜ਼ ਨਹੀਂ ਸੀ, ਬਸ ਕੱਲੀਆਂ ਕੰਧਾਂ ਹੀ ਸੀ ਤੇ ਮੇਰੇ ਇਕੱਲੇਪਣ ਦੀ ਗੂੰਜ। ਮੈਂ ਅਕਸਰ ਸੋਚਦਾ, ਕਾਸ਼ ਉਸ ਦਿਨ ਮੈਂ ਥੋੜ੍ਹਾ ਸਮਝਦਾਰੀ ਨਾਲ ਕੰਮ ਲੈਂਦਾ, ਕਾਸ਼ ਮੈਂ ਆਪਣੇ ਆਪਣਿਆਂ ਦੇ ਵਿਚਾਲੇ ਖੜ੍ਹੀਆਂ ਦੀਵਾਰਾਂ ਢਾਹ ਦਿੰਦਾ, ਸ਼ਾਇਦ ਇਹ ਸਭ ਕੁਝ ਨਾ ਹੁੰਦਾ। ਪਰ ਹੁਣ ਸਿਰਫ਼ ਇੱਕ ਆਸ ਬਾਕੀ ਹੈ। ਮੇਰੇ ਘਰਵਾਲੀ ਨੇ ਕਿਹਾ ਸੀ, "ਗੁਰਜੀਤ, ਤੁਸੀਂ ਇਨਸਾਫ਼ ਨਹੀਂ ਕਰ ਪਾਏ।" ਇਹ ਬੋਲ ਮੇਰੇ ਕੰਨਾਂ ਵਿੱਚ ਅੱਜ ਵੀ ਹਥੌੜੇ ਵਾਂਗ ਵੱਜਦੇ ਨੇ। ਲੋਕ ਕਹਿੰਦੇ ਨੇ ਕਿ ਸਮਾਂ ਜ਼ਖ਼ਮ ਭਰ ਦਿੰਦਾ ਹੈ, ਪਰ ਕੁਝ ਜ਼ਖ਼ਮ ਇੱਦਾਂ ਦੇ ਹੁੰਦੇ ਨੇ ਜੋ ਸਮੇਂ ਦੇ ਨਾਲ ਹੋਰ ਡੂੰਘੇ ਹੁੰਦੇ ਜਾਂਦੇ ਨੇ। ਹੁਣ ਮੇਰੀ ਜ਼ਿੰਦਗੀ ਇੱਕ ਅਧੂਰੀ ਕਿਤਾਬ ਹੈ, ਜਿਹਦੇ ਵਿੱਚ ਆਖਰੀ ਪੰਨਾ ਕਦੇ ਨਹੀਂ ਲਿਖਿਆ ਜਾਵੇਗਾ। ਬਸ ਹਰ ਸਵੇਰ ਉਸ ਦਿਨ ਨੂੰ ਯਾਦ ਕਰਦੇ ਹੋਏ ਜਾਗਦਾ ਤੇ ਸੋਚਦਾ, ਕਦੇ-ਕਦੇ ਇੱਕ ਪਲ ਦੀ ਗਲਤੀ ਪੂਰੀ ਜ਼ਿੰਦਗੀ ਦਾ ਬੋਝ ਬਣ ਜਾਂਦੀ ਆ। ਮੈਂ ਆਪਣੇ ਘਰਵਾਲੀ ਤੋਂ ਮਾਫ਼ੀ ਮੰਗੀ, ਉਹਦੇ ਤਰਲੇ ਮਿੰਨਤਾਂ ਕੀਤੇ, ਪਰ ਉਹ ਟਸ ਤੋਂ ਮਸ ਨਾ ਹੋਈ। ਉਹ ਕਹਿੰਦੀ, "ਮੈਂ ਤੁਹਾਨੂੰ ਇੰਨੀ ਇੱਜ਼ਤ ਤੇ ਸਤਿਕਾਰ ਦਿੱਤਾ, ਇੰਨਾ ਪਿਆਰ ਦਿੱਤਾ, ਤੁਹਾਨੂੰ ਆਪਣੇ ਦਿਲ ਨਾਲ ਲਾ ਕੇ ਰੱਖਿਆ, ਪਰ ਤੁਸੀਂ ਇੱਕ ਪਲ ਵਿੱਚ ਮੈਨੂੰ ਪਰਾਇਆ ਕਰ ਦਿੱਤਾ। ਮੇਰੇ ਬਾਰੇ ਇਹ ਤੱਕ ਨਾ ਸੋਚਿਆ ਕਿ ਮੈਂ ਕਿੱਥੇ ਜਾਵਾਂਗੀ, ਇਕੱਲੀ ਕਿਵੇਂ ਜ਼ਿੰਦਗੀ ਲੰਘਾਵਾਂਗੀ, ਕਿਉਂਕਿ ਮੈਂ ਤਾਂ ਤੁਹਾਡੇ 'ਤੇ ਡਿਪੈਂਡ ਸੀ, ਮੈਂ ਕਿੱਥੇ ਜਾ ਸਕਦੀ ਸੀ? ਤੁਸੀਂ ਮੈਨੂੰ ਇੱਕ ਪਲ ਵਿੱਚ ਬੇਗਾਨਾ ਕਰ ਦਿੱਤਾ। ਮੇਰੇ ਸਾਰੇ ਅਰਮਾਨ, ਸਾਰੇ ਭਰੋਸੇ ਤੁਸੀਂ ਇੱਕ ਪਲ ਵਿੱਚ ਤੋੜ ਦਿੱਤੇ। ਹੁਣ ਦੱਸੋ, ਮੈਂ ਤੁਹਾਡੇ ਨਾਲ ਕਿਵੇਂ ਆ ਸਕਦੀ ਆਂ? ਤੁਸੀਂ ਆਪਣੇ ਦਿਲ 'ਤੇ ਹੱਥ ਰੱਖ ਕੇ ਦੱਸੋ ਕਿ ਜੇ ਤੁਸੀਂ ਮੇਰੀ ਜਗ੍ਹਾ ਹੁੰਦੇ ਤੇ ਤੁਹਾਡੇ ਨਾਲ ਵੀ ਕਿਸੇ ਨੇ ਇੱਦਾਂ ਕੀਤਾ ਹੁੰਦਾ ਤਾਂ ਤੁਸੀਂ ਕੀ ਕਰਦੇ? ਤੁਸੀਂ ਮੇਰੇ ਨਾਲ ਵਾਪਸ ਉਸੇ ਤਰ੍ਹਾਂ ਆ ਜਾਂਦੇ?" ਫਿਰ ਮੇਰਾ ਦਿਲ ਇਹ ਮੰਨਣ ਨੂੰ ਤਿਆਰ ਹੋ ਗਿਆ ਸੀ ਕਿ ਮੈਂ ਜ਼ਿਆਦਾ ਹੀ ਧੱਕਾ ਕੀਤਾ ਹੈ ਆਪਣੇ ਘਰਵਾਲੀ ਨਾਲ। ਮੈਂ ਚੁੱਪਚਾਪ ਘਰ ਵਾਪਸ ਆ ਗਿਆ। ਅੱਜ ਵੀ ਮੈਂ ਉਸੇ ਤਰ੍ਹਾਂ ਇਕੱਲਾ ਜ਼ਿੰਦਗੀ ਲੰਘਾ ਰਿਹਾ ਹਾਂ। ਹਰ ਸਵੇਰ ਮੇਰੀ ਦੁੱਖਾਂ ਦੀ ਹੁੰਦੀ ਹੈ। ਸਾਰਾ ਦਿਨ ਮੈਂ ਇਹਨਾਂ ਦੁੱਖਾਂ ਵਿੱਚ, ਇਹਨਾਂ ਸੋਚਾਂ ਵਿੱਚ ਹੀ ਘਿਰਿਆ ਰਹਿੰਦਾ ਹਾਂ। ਮੇਰੀ ਜ਼ਿੰਦਗੀ ਤਾਂ ਜਿਵੇਂ ਵੀਰਾਨ ਹੋ ਗਈ ਹੋਵੇ ਤੇ ਜਮਾਂ ਉੱਜੜ ਗਈ ਹੋਵੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ comment ਕਰਕੇ ਜ਼ਰੂਰ ਦੱਸਣਾ।